ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਕਾਰ ਵਿਕਾਊ ਸਵਿਫਟ ਡਿਜ਼ਾਇਰ Vdi diesel, model ਆ 2015, ਪੰਜਾਬ ਨੰਬਰ ਆ, ਸਿਰਫ 75,000 ਕਿਲੋਮੀਟਰ ਚੱਲੀ ਹੋਈ ਆ, ਸਾਰੀ ਓਕੇ ਕੰਡੀਸ਼ਨ। ਡਿਮਾਂਡ ਹੈ ਵੀਰ ਦੀ 4,65,000 ਰੁਪਏ। ਏਰੀਆ ਆ ਬਟਾਲਾ। ਸੰਪਰਕ ਕਰੋ ਵੀਰ ਨੂੰ 99145 39715, 99145 39715।